ਬੋਲੋ ਵੀਰੇ, ਕੀ ਨਾਮ ਆ ਤੁਹਾਡਾ?
ਰਾਮ ਕੁਮਾਰ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਦਸ਼ਮੇਸ਼ ਨਗਰ ਦਾ ਰਹਿਣ ਵਾਲਾ ਜੀ।
ਹਾਂ।
ਕਈ ਦਿਨ ਹੋ ਗਏ, ਮੇਰਾ ਚਾਚਾ ਰੀੜ੍ਹ ਦੀ ਹੱਡੀ ਦਾ ਫ੍ਰੈਕਚਰ ਹੋ ਗਿਆ ਸੀ, ਗਿਰ ਗਿਆ ਸੀ। ਇੱਥੇ ਆਇਆ, ਪਾਈਪ ਲਾਈਨ ਮੈਂ ਖੁਦ ਪਾ ਦਿੰਨਾਗਾ, ਬਾਥਰੂਮ ਦੀ ਪਾਈਪ ਲਾਈਨ।
ਹਾਂਜੀ।
ਇੱਥੇ ਕੋਈ ਹੈਗਾ ਮਰੀਜ਼ ਡਾਕਟਰ ਵੀ ਪਾਈਪ ਲਾਈਨ ਪਾ ਦੂਗਾ? ਮੈਂ ਕੋਈ ਅਨਪੜ੍ਹ ਹੈਗਾਗਾ, ਮੈਂ ਖੁਦ ਪੈਪ ਪਾ ਦਿੰਦਾ।
ਠੀਕ ਹੈ ਜੀ।
ਬਾਥਰੂਮ ਦੀ ਕਿੱਡੀ ਕਿ- ਇੱਥੇ ਲਿਆ ਕੇ ਮਰੀਜ਼ ਨੂੰ ਪਾ ਦੋ, ਮਰੀਜ਼ ਮਰ ਜਾਊਗਾ ਤੜਫ ਕੇ, ਪਰ ਇੱਥੇ ਕਹਿ ਦਿੰਦੇ ਸਾਡੇ ਕੋਲ ਡਾਕਟਰ ਹੀ ਹੈ ਨਹੀਂਗਾ ਪੈਪ ਪਾਉਣ ਨੂੰ।
ਠੀਕ ਹੈ।
ਦੱਸੋ ਜੀ।
ਕਿਹੜਾ ਪਿੰਡ ਤੁਹਾਡਾ?
ਮੇਰਾ ਲੋਕਲੀ ਹੈ ਜੈਤੋ ਜੀ, ਮੈਂ ਬਾਜਾ ਰੋਡ ਦਸ਼ਮੇਸ਼ ਨਗਰ 'ਚ ਰਹਿਣਾ ਜੀ।
ਆਪਦਾ ਦੁੱਖ ਵਿਅਕਤ ਕਰ ਰਿਹਾ ਭਰਾ ਹੈ।
ਹਾਂ। ਅਸੀਂ ਉਹ ਪੈਪ ਬਠਿੰਡੇ ਪਵਾ ਕੇ ਲਿਆਏ ਆ। ਉਹਨਾਂ ਨੇ ਕੋਈ ਫੀਸ ਨਹੀਂ ਲਿੱਤੀ।
ਠੀਕ ਹੈ।
ਜਾਂਦੇ ਭਾਵੇਂ ਬੰਦਾ ਮਰ ਜਾਏ, ਬਲੈਡਰ ਇੰਨਾ ਫੁੱਲ ਗਿਆ ਸੀਗਾ ਮੇਰੇ ਚਾਚੇ ਦਾ ਖੁਦ ਦਾ।
ਇਹਨਾਂ ਨੇ ਪੈਪ ਨਹੀਂ ਪਾਈ?
ਇਹਨਾਂ ਨੇ ਪੈਪ ਕੇ ਸਾਡੇ ਕੋਲ ਡਾਕਟਰ ਹੀ ਹੈ ਨਹੀਂਗਾ ਜੀ।
ਦੇਖੋ।
ਇਹਨਾਂ ਦਾ ਬੁਰਾ ਹਾਲ ਆ ਜੀ ਹਸਪਤਾਲ ਦਾ।
ਹੈਂ? ਅੱਜ ਉਹ ਮੈਂ ਖੁਦ ਪੈਪ ਪਾ ਸਕਦਾ, ਮੈਨੂੰ ਦੱਸੋ, ਮੈਨੂੰ ਮਰੀਜ਼ ਲਿਆ ਕੇ ਦਿਓ, ਮੈਂ ਖੁਦ ਪਾ ਦੂੰਗਾ ਜੀ ਪੈਪ ਉਹ।
ਦੇਖੋ ਹਾਲਾਤ ਜੀ ਸਾਡੇ ਹਸਪਤਾਲ ਦੇ।
ਠੀਕ ਹੈ। ਇੱਥੇ ਆ ਜਾਓ, ਦਵਾਈ ਲੈ ਜਾਓ, ਕਹਿ ਦਿੰਦੇ ਆ ਦਵਾਈ ਹੈ ਨਹੀਂ ਕਿ ਉੱਥੇ ਚੈੱਕਅਪ ਕਰਾ ਲਓ, ਫਰੀਦਕੋਟ ਚਲੇ ਜਾਓ।
ਸਮਝ ਗਿਆ ਵੀਰ ਜੀ।
ਹਾਂਜੀ, ਇੱਥੇ ਗਰੀਬ ਬੰਦਾ ਦਿਹਾੜੀ ਛੱਡ ਕੇ ਆਉਂਦਾ, ਫਿਰ ਸਾਨੂੰ ਅਸੀਂ ਇੱਥੇ ਲੋਕ ਲਾ ਦਿਓ ਜੀ, ਅਸੀਂ ਪਿੰਡਾਂ 'ਚ ਹੀ ਜਾ ਵੜਿਆ ਕਰਾਂਗੇ ਜੀ।
ਦੇਖੋ- ਲੋਕ। ਪਿੰਡਾਂ 'ਚ ਜਾ ਵੜਿਆ।
ਜਦੋਂ ਪਿੰਡ ਵਾਲੇ ਇੱਥੇ ਆਉਂਦੇ ਆ ਕਿ ਇੱਥੇ ਅਗਲੇ ਨੂੰ ਰੈਫਰ ਕਰ ਦਿੰਦੇ ਆ ਜੀ।
ਦੇਖੋ ਬਾਈ ਜੀ, ਕਿੰਨਾ ਦੁੱਖ ਆਪਦਾ ਵਿਅਕਤ ਕਰ ਰਹੇ ਆ, ਕਿੰਨਾ ਦੁਖੀ ਆ ਭਰਾ ਇਹ। ਕਹਿੰਦਾ ਵੀ ਬਲੈਡਰ ਐਡਾ ਹੋ ਗਿਆ ਸੀ, ਇੱਕ ਪਾਈਪ ਪੈਣੀ ਸੀ, ਪਾਈਪ ਨਹੀਂ ਪਾਈ। ਜੇ ਬਲੈਡਰ ਮਤਲਬ ਬਲਾਸਟ ਹੋ ਜਾਂਦਾ, ਬੰਦੇ ਦੀ ਮੌਤ ਹੋ ਜਾਂਦੀ ਆ।
ਹਾਂ, ਅਸੀਂ ਬਠਿੰਡੇ ਲੈ ਕੇ ਗਏ ਆ ਜੀ।
ਐਂ ਲੈ ਕੇ ਗਏ ਬਠਿੰਡੇ ਵਿਚਾਰੇ।
ਇਹਨਾਂ ਨੇ ਫਰੀਦਕੋਟ ਰੈਫਰ ਕਰਤਾ ਸੀਗਾ। ਇਹ ਕਹਿੰਦੇ ਫਰੀਦਕੋਟ ਲੈ ਜਾਓ।
ਫਰੀਦਕੋਟ ਕਰਤਾ।